ਲੁਧਿਆਣਾ 'ਚ ਦੋ ਬੱਚੀਆਂ ਲਾਪਤਾ ਦੱਸੀਆਂ ਜਾ ਰਹੀਆਂ, ਜਿਨ੍ਹਾਂ ਦੀ ਉਮਰ ਮਹਿਜ਼ ਨੌਂ ਸਾਲ ਤੇ ਬਾਰਾਂ ਸਾਲ ਹੈ। ਨੌਂ ਸਾਲ ਦੀ ਮਨੀਸ਼ਾ ਤੇ ਬਾਰਾਂ ਸਾਲ ਦੀ ਰਾਣੀ ਮਿਸਿੰਗ ਨੇ। ਬੱਚੀਆਂ ਦਾ ਦੋ ਦਿਨਾਂ ਤੋਂ ਕੋਈ ਵੀ ਥਹੁ ਪਤਾ ਨਹੀਂ ਹੈ। ਸੀਤਾ ਨਗਰ ਦੇ ਰਹਿਣ ਵਾਲਿਆਂ ਨੇ ਦੋਵੇਂ ਬੱਚੀਆਂ ਤੇ ਦੁਕਾਨ ਤੋਂ ਸਮਾਨ ਲੈਣ ਗਈਆਂ ਸੀ ਦੋਵੇਂ। ਦੋਵੇਂ ਬੱਚੀਆਂ ਦੇ ਪਰਿਵਾਰਾਂ ਨੇ ਪੁਲਿਸ ਤੋਂ ਗੁਹਾਰ ਲਗਾਈ ਹੈ ਕਿ ਬੱਚੀਆਂ ਨੂੰ ਛੇਤੀ ਤੋਂ ਛੇਤੀ ਲੱਭਿਆ ਜਾਏ। ਹਾਲਾਂਕਿ ਸੀਸੀਟੀਵੀ ਵਿੱਚ ਦੋਵੇਂ ਬੱਚੀਆਂ ਇੱਕ ਦੂਜੇ ਤੇ ਮੋਢੇ ਤੇ ਹੱਥ ਤੇ ਹੱਥ ਰੱਖ ਕੇ ਜਾਂਦੀਆਂ ਹੋਈਆਂ ਨਜ਼ਰ ਆਈਆਂ ਨੇ ਤੇ ਸਵਾਲ ਵੱਡਾ ਕਿ ਆਖਿਰ ਇਹ ਬੱਚੀਆਂ ਗਈਆਂ ਕਿੱਥੇ, ਕਿਉਂਕਿ ਲੁਧਿਆਣਾ 'ਚ ਦੋ ਬੱਚੀਆਂ ਲਾਪਤਾ ਦੱਸੀਆਂ ਜਾ ਰਹੀਆਂ ਨੇ। ਸੀਸੀਟੀਵੀ ਤਸਵੀਰ ਇਹਨਾਂ ਦੀ ਸਾਹਮਣੇ ਆਈ ਹੈ, ਕਿਉਂਕਿ ਸੜਕ ਤੇ ਜਾਂਦੀਆਂ ਹੋਈਆਂ ਇਹ ਬੱਚੀਆਂ ਨਜ਼ਰ ਆ ਰਹੀਆਂ ਨੇ। ਨੌਂ ਸਾਲ ਦੀ ਮਨੀਸ਼ਾ ਤੇ ਬਾਰਾਂ ਸਾਲ ਦੀ ਰਾਣੀ ਹੈ। ਇਹ ਦੋਨੋਂ ਬੱਚੀਆਂ ਲਾਪਤਾ ਦੱਸੀਆਂ ਜਾ ਰਹੀਆਂ। ਹਾਲਾਂਕਿ ਸੜਕ ਤੇ ਬਿਲਕੁਲ ਠੀਕ ਠਾਕ ਜਾਂਦੀਆਂ ਹੋਈਆਂ ਤਸਵੀਰਾਂ 'ਚ ਕੈਪਚਰ ਹੋਈਆਂ ਨੇ। ਇਹਨਾਂ ਦੇ ਮਾਪੇ ਬਹੁਤ ਪਰੇਸ਼ਾਨ ਨੇ। ਸੀਤਾ ਨਗਰ ਦੀ ਰਹਿਣ ਵਾਲੀਆਂ ਨੇ ਦੋਨੋਂ ਹੀ। ਦੋਨਾਂ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੇ ਕੋਲ ਸ਼ਿਕਾਇਤ ਕੀਤੀ ਹੈ ਕਿ ਛੇਤੀ ਤੋਂ ਛੇਤੀ ਇਹਨਾਂ ਬੱਚਿਆਂ ਨੂੰ ਲੱਭਿਆ ਜਾਏ। ਤਸਵੀਰ, ਫਾਈਲ ਤਸਵੀਰ ਇਹਨਾਂ ਬੱਚਿਆਂ ਦੀ ਤੁਸੀਂ ਦੇਖ ਪਾ ਰਹੇ ਹੋ। ਵੱਡਾ ਸਵਾਲ ਕਿ ਆਖਿਰ ਇਹ ਬੱਚੀਆਂ ਕਿੱਥੇ ਲਾਪਤਾ ਹੋ ਗਈਆਂ ਨੇ, ਕਿਉਂਕਿ ਇੱਕ ਵਗਦੀ ਸੜਕ ਹੈ, ਟ੍ਰੈਫਿਕ ਆ ਜਾ ਰਹੀ ਹੈ। ਇਹ ਦੋਨੋਂ ਬੱਚੀਆਂ ਆਪਸ 'ਚ ਗੱਲਬਾਤ ਕਰਦੀਆਂ ਹੋਈਆਂ, ਹੱਥ ਫੜਿਆ ਹੋਇਆ ਇੱਕ ਦੂਸਰੇ ਨੇ ਤੇ ਆਰਾਮ ਨਾਲ ਜਾਂਦੀਆਂ ਹੋਈਆਂ ਇਹਨਾਂ ਤਸਵੀਰਾਂ 'ਚ ਨਜ਼ਰ ਆ ਰਹੀਆਂ ਨੇ। ਪਰ ਉਸ ਤੋਂ ਬਾਅਦ ਇਹ ਬੱਚੀਆਂ ਗਾਇਬ ਹੋ ਗਈਆਂ, ਘਰ ਨਹੀਂ ਪਹੁੰਚੀਆਂ। ਬੱਚੀਆਂ ਦਾ ਦੋ ਦਿਨਾਂ ਤੋਂ ਕੋਈ ਵੀ ਥਹੁ ਪਤਾ ਨਹੀਂ ਹੈ। ਸੀਸੀਟੀਵੀ ਤਸਵੀਰਾਂ ਇਹ ਸਾਹਮਣੇ ਆਈਆਂ ਨੇ। ਪਰਿਵਾਰਕ ਮੈਂਬਰ ਕਾਫੀ ਜ਼ਿਆਦਾ ਪਰੇਸ਼ਾਨ ਨੇ। ਇਹ ਗੁਹਾਰ ਲਗਾਈ ਜਾ ਰਹੀ ਕਿ ਛੇਤੀ ਤੋਂ ਛੇਤੀ ਬੱਚਿਆਂ ਨੂੰ ਲੱਭਿਆ ਜਾਏ।
हुई दुकान में राशन लेने के लिए भेजे। उसके बाद सात बजे के बाद ये गुम हुआ। आठ बजे मैं खोजना चालू कर दिए, उसके बाद मिला नहीं। आप लोग से आप आप लोगों से यही गुजारिश है कि आप लोगों देखिए, ढूंढिए, कहीं मिले तो हमको खबर कीजिए।
ਰਹੇ ਨੇ ਕਿ ਜੇ ਬੱਚਿਆਂ ਦਾ ਕੁਝ ਥਹੁ ਪਤਾ ਚੱਲਦਾ ਹੈ ਤਾਂ ਤੁਰੰਤ ਸੂਚਨਾ ਉਹਨਾਂ ਨੂੰ ਦਿੱਤੀ ਜਾਏ। ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਰਜਿੰਦਰ ਕੁਮਾਰ ਫੋਨ ਲਾਈਨ ਤੇ ਜੁੜੇ ਹੋਏ ਨੇ। ਰਜਿੰਦਰ, ਜਾਨਣਾ ਚਾਹਾਂਗੇ ਕਿ ਬੱਚਿਆਂ ਦਾ ਕੋਈ ਥਹੁ ਪਤਾ ਹੁਣ ਤੱਕ ਪਤਾ ਚੱਲ ਪਾਇਆ ਹੈ? ਪਰਿਵਾਰ ਦਾ ਕੀ ਕਹਿਣਾ ਹੈ? ਕਿਸੇ ਨੂੰ ਕੋਈ ਸ਼ੱਕ, ਕਿਉਂਕਿ ਬੱਚੀਆਂ ਰਾਸ਼ਨ ਲੈਣ ਗਈਆਂ ਸੀ ਪਰ ਘਰ ਨਹੀਂ ਮੁੜੀਆਂ?
ਹਾਂ ਦੇਖੋ, ਬਿਲਕੁਲ ਹਾਲੇ ਇਸ ਮਾਮਲੇ ਦੇ ਵਿੱਚ ਪਰਿਵਾਰ ਹਾਲੇ ਵੀ ਜਿਹੜਾ ਪੁਲਿਸ ਦੇ ਨਾਲ ਇਹਨਾਂ ਕੁੜੀਆਂ ਨੂੰ ਲੱਭਣ ਦਾ ਯਤਨ ਕਰ ਰਿਹਾ ਔਰ ਦੱਸਿਆ ਜਾ ਰਿਹਾ ਕਿ ਕੁੜੀਆਂ ਘਰ ਦੇ ਜਿਹੜਾ ਰਾਸ਼ਨ ਲੈਣ ਦੇ ਲਈ ਗਈਆਂ ਸੀ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਨੌਂ ਸਾਲ ਅਤੇ ਬਾਰਾਂ ਸਾਲ ਇਹਨਾਂ ਦੀ ਉਮਰ ਹੈ ਤੇ ਦਾਦੀ ਦੇ ਨਾਲ ਇਹ ਹੱਥ ਵਟਾਉਂਦੀਆਂ ਸੀ। ਤਾਂ ਹਾਲੇ ਫਿਲਹਾਲ ਜਿਹੜੇ ਪੁਲਿਸ ਇਹਨਾਂ ਨੂੰ ਲੱਭਣ ਦਾ ਯਤਨ ਜ਼ਰੂਰ ਕਰ ਰਹੀ ਹੈ, ਲੇਕਿਨ ਇੱਕ ਸੀਸੀਟੀਵੀ ਜੋ ਵੀਡੀਓ ਸਾਹਮਣੇ ਆਈ ਹੈ ਇਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਬੱਚੀਆਂ ਜਿਹੜੀਆਂ ਨੇ ਉੱਥੋਂ ਲੰਘਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਜਿਹੜੀ ਥਾਣਾ ਜਗਤਪੁਰੀ ਪੁਲਿਸ ਚੌਂਕੀ ਆ, ਉਹਨਾਂ ਦੇ ਵੱਲੋਂ ਲਗਾਤਾਰ ਜਿਹੜੀਆਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਔਰ ਇਹਨਾਂ ਬੱਚੀਆਂ ਨੂੰ ਜਿਹੜੇ ਲੱਭਣ ਦੀ ਹੈ ਉਹ ਭਾਲ ਜ਼ਰੂਰ ਕੀਤੀ ਜਾ ਰਹੀ ਹੈ ਔਰ ਇਹ ਵੀ ਕਿਹਾ ਜਾ ਸਕਦਾ ਕਿ ਦੋ ਦਿਨਾਂ ਤੋਂ ਇਹ ਬੱਚੀਆਂ ਜਿਹੜੀਆਂ ਨੇ ਲਾਪਤਾ ਨੇ। ਜੀ
ਰਜਿੰਦਰ, ਇਸ ਤੋਂ ਇਲਾਵਾ ਹੋਰ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਦੇਖੋ, ਇਸ ਤੋਂ ਇਲਾਵਾ ਵੱਖ-ਵੱਖ ਐਂਗਲਸ ਤੋਂ ਜਿਹੜੇ ਸਮਾਰਟ ਸਿਟੀ ਕੈਮਰੇ ਨੇ, ਕਿਉਂਕਿ ਹਾਲ ਹੀ ਦੇ ਵਿੱਚ ਇਹ ਵੀ ਕਿਹਾ ਜਾ ਸਕਦਾ ਕਿ ਛਠ ਪੂਜਾ ਦਾ ਤਿਉਹਾਰ ਹੈ, ਤਾਂ ਲਗਾਤਾਰ ਜਿਹੜੇ ਪ੍ਰਵਾਸੀ ਭਾਈਚਾਰੇ ਦੇ ਲੋਕ ਨੇ ਆਪੋ ਆਪਣੇ ਪਿੰਡਾਂ ਦਾ ਜਿਹੜਾ ਜ਼ਰੂਰ ਰੁਖ ਕਰ ਰਹੇ ਨੇ। ਤਾਂ ਇਹ ਵੀ ਮੰਨਿਆ ਜਾ ਸਕਦਾ ਕਿ ਕਿਸੇ ਬੱਚਿਆਂ ਦੇ ਨਾਲ ਉਹਨਾਂ ਦੀ ਕੋਈ ਗੱਲਬਾਤ ਹੋਈ ਹੋਵੇ, ਤਾਂ ਇਸ ਨੂੰ ਲੈ ਕੇ ਵੀ ਜਿਹੜਾ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੇਲਵੇ ਸਟੇਸ਼ਨ ਦੇ ਜਿਹੜੇ ਕੈਮਰੇ ਉਹ ਵੀ ਖੰਗਾਲੇ ਜਾ ਰਹੇ ਨੇ ਕਿ ਆਖਿਰ ਜਿਹੜੀਆਂ ਬੱਚੀਆਂ ਨੇ ਉਹ ਘਰੋਂ ਗਈਆਂ ਨੇ, ਬੱਸ ਸਟੈਂਡ ਗਈਆਂ ਨੇ ਜਾਂ ਉਹ ਰੇਲਵੇ ਸਟੇਸ਼ਨ ਗਈਆਂ ਨੇ, ਉਹਨੂੰ ਲੈ ਕੇ ਵੀ ਜਿਹੜੀ ਪੁਲਿਸ ਆ ਉਹ ਜਾਂਚ ਕਰ ਰਹੀ ਹੈ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਜਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਬੜਾ ਹੈਰਾਨ ਕਰ ਦੇਣ ਵਾਲਾ ਮਾਮਲਾ, ਜੇ ਬੱਚੀਆਂ ਤਸਵੀਰਾਂ 'ਚ ਨਜ਼ਰ ਆ ਰਹੀਆਂ ਨਾ, ਆਖਿਰ ਬੱਚੀਆਂ ਗਾਇਬ ਕਿੱਥੇ ਹੋ ਗਈਆਂ? ਕਿਉਂਕਿ ਘਰਾਂ ਘਰ ਤੋਂ ਗਈਆਂ ਸਨ ਰਾਸ਼ਨ ਲੈਣ ਦੇ ਲਈ, ਪਰ ਪੁਲਿਸ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਕਰ ਰਹੀ ਹੈ। ਜਿਨੇ ਵੀ ਰੇਲਵੇ ਸਟੇਸ਼ਨਸ ਨੇ, ਬੱਸ ਸਟੈਂਡ ਨੇ, ਉੱਥੇ ਲੱਗੇ ਸੀਸੀਟੀਵੀ ਫੁਟੇਜ ਪੁਲਿਸ ਦੇ ਵੱਲੋਂ ਖੰਗਾਲੇ ਜਾ ਰਹੇ ਨੇ ਤਾਂ ਜੋ ਇਹਨਾਂ ਬੱਚਿਆਂ ਦਾ ਥਹੁ ਪਤਾ ਚੱਲ ਪਾਏ, ਕਿਉਂਕਿ ਪਰਿਵਾਰਕ ਜਨ ਕਾਫੀ ਚਿੰਤਾ ਨੇ, ਉਹ ਗੁਹਾਰ ਵਾਰ-ਵਾਰ ਲਗਾ ਰਹੇ ਨੇ ਕਿ ਜਿਸ ਕਿਸੇ ਨੂੰ ਵੀ ਇਹਨਾਂ ਬੱਚਿਆਂ ਦੇ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ ਤਾਂ ਤੁਰੰਤ ਉਹਨਾਂ ਨੂੰ ਇਹ ਸੂਚਨਾ ਦਿੱਤੀ ਜਾਏ।